ਇਹ ਜਿਵੇਂ ਦਿੱਲੀ ਮੋਰਚੇ 'ਚ ਹੋਇਆ ਸੀ, ਸਾਰੀਆਂ ਜਥੇਬੰਦੀਆਂ ਨੇ ਇੱਕ ਤਰ੍ਹਾਂ ਦਾ ਸਰਕਾਰ ਨੂੰ ਝੁਕਾ ਲਿਆ ਸੀ, ਇਸ ਮੋਰਚੇ ਦੇ ਵਿੱਚ ਬਾਕੀ ਜਥੇਬੰਦੀਆਂ ਸਮਰਥਨ ਕਿਉਂ ਨਹੀਂ ਕਰ ਰਹੀਆਂ? ਪਿੱਛੇ ਕਾਰਨ ਕੀ ਮੰਨਦੇ?
ਇਹ ਜਿਹੜੀਆਂ ਜਥੇਬੰਦੀਆਂ ਨਾ, ਇਹ ਕਾਮਰੇਡ ਲਾਣਾ ਹੈ। ਪਹਿਲੀ ਤਾਂ ਗੱਲ, ਇਹ ਫਤਿਹ ਨਹੀਂ ਬੁਲਾਉਂਦੇ ਸਟੇਜ ਤੇ। ਅਸੀਂ ਮਾੜਾ ਨਹੀਂ ਕਹਿੰਦੇ ਇਹਨਾਂ ਨੂੰ, ਸਾਡੇ ਹੀ ਕਿਸਾਨ ਹੈ, ਚਲੇ ਫਤਿਹ ਨਹੀਂ ਬੁਲਾਉਂਦੇ। ਸਾਡੇ ਜਿਹੜੇ ਪ੍ਰਧਾਨ ਹੈ, ਇਹ ਫਤਿਹ ਬੁਲਾਉਂਦੇ ਆ, ਅੰਮ੍ਰਿਤਧਾਰੀ ਹੈ, ਸਿੰਘ ਹੈ। ਸੋ ਇਸੇ ਕਰਕੇ ਜਿਹੜਾ ਇਹਨਾਂ ਨਾਲ ਵਖਰੇਵਾਂ ਹੈ, ਵੱਖ-ਵੱਖ ਜਿਹੜੇ ਵਖਰੇਵੇਂ ਆ ਸਾਡੇ ਅੱਡੋ ਅੱਡੀ ਨਹੀਂ ਮਿਲਦੇ, ਉਹਦੇ ਕਰਕੇ ਇਹ ਇਹਨਾਂ ਦਾ ਅੱਡ ਪ੍ਰਚਾਰ ਹੈ। ਜਿਹੜੀ ਇਹਨਾਂ ਦੀ ਕਹਿਣੀ ਕਥਨੀ ਆ, ਉਹ ਹੋਰ ਹੈ। ਜਿਹੜੀ ਸਾਡੀ ਹੈ, ਸਾਡੇ ਨਾਲ ਕੱਲੀ ਕਿਸਾਨੀ ਹੈ, ਕੱਲੀ ਕਿਸਾਨੀ ਨਰੋਲ ਕਿਸਾਨ ਕਰਨ ਵਾਲੇ, ਖੇਤੀ ਕਰਨ ਵਾਲੇ। ਜਿਵੇਂ ਆ ਬਾਈ ਨੇ ਦੱਸਿਆ, ਮੈਂ ਪਹਿਲਵਾਨ ਵੀ ਹਾਂ ਤੇ ਬੱਚਿਆਂ ਨਾਲ ਖੇਤੀ ਵੀ ਕਰਦਾ। ਅਸੀਂ ਚਾਰ ਆਗੂ ਖੜੇ ਹਾਂ, ਚਾਰੇ ਖੇਤੀ ਕਰਦੇ ਹਾਂ, ਪਰ ਸਾਡਾ ਇਹੀ ਪ੍ਰਣ ਹੈ। ਜਿਹੜੇ ਇਹ ਹੈ ਜਥੇਬੰਦੀਆਂ, ਇਹਨਾਂ 'ਚ ਮਾਸਟਰ, ਬੀਐਡ, ਡਾਕਟਰ, ਹਰੇਕ ਮਹਿਕਮਾ ਇਹਨਾਂ ਦੇ ਵਿੱਚ ਹੈ, ਜਿਹੜੇ ਕਰਕੇ ਇਹ ਉੱਥੇ ਨਹੀਂ ਜਾ ਰਹੇ। ਇਹਨਾਂ ਨੂੰ ਐਮਐਸਪੀ ਦੀ ਲੋੜ ਨਹੀਂ ਕਹਿੰਦੇ, ਇਹ ਤਾਂ ਕਹਿੰਦੇ ਅਸੀਂ ਇਨਕਲਾਬ ਲਿਆਉਣਾ, ਤਾਂ ਉਧਰਲੇ ਪਾਸੇ ਨਹੀਂ ਜਾ ਰਹੇ। ਕਿਸਾਨੀ ਦੀ ਜ਼ਮੀਨ ਹੈ ਜਿਹੜੀ 17 ਏਕੜ 'ਚ ਕਹਿੰਦੇ ਆ ਲਿਆਓ ਇਹ ਤੇ ਲੋਕਾਂ 'ਚ ਵੰਡੀ ਜਾਵੇ, ਆਹ ਚੀਜ਼ ਕਹਿ ਰਹੇ ਆ। ਇਹ ਤਾਂ ਸਵਾਮੀਨਾਥਨ ਦੀ ਰਿਪੋਰਟ ਮੰਗਦੇ ਨਹੀਂ, ਇਹ ਕਹਿੰਦੇ ਸਾਨੂੰ ਤਾਂ ਲੋੜ ਹੀ ਨਹੀਂ। ਫਿਰ ਇਹਨਾਂ ਨੇ ਕਿਹਾ ਵੀ ਮੈਂ ਉੱਥੇ ਪਹੁੰਚੂਗਾ। ਡੱਲੇਵਾਲ ਨੇ ਵੀ ਕਿਹਾ ਸੀ ਵੀ ਤੂੰ ਭਾਈ ਪਹੁੰਚ ਜਾ। ਇਹ ਕਹਿੰਦਾ ਅਸੀਂ ਤੰਗ ਗਲੀਆਂ 'ਚ ਵੜਨਾ ਨਹੀਂ ਚਾਹੁੰਦੇ, ਤੰਗ ਗਲੀ 'ਚ ਜਿਹਦਾ ਕਿਸੇ ਰਾਹ ਹੀ ਨਹੀਂ ਮਿਲਦਾ, ਅਸੀਂ ਤੰਗ ਗਲੀ 'ਚ ਕਿਉਂ ਵੜੀਏ, ਉੱਥੇ ਜਾ ਕੇ ਅਸੀਂ ਮਾਲਾ ਫੇਰਨੀ ਹੈ। ਇਹ ਆਹ ਗੱਲ ਸਾਡੇ ਜਥੇਬੰਦੀਆਂ ਦੇ ਆਗੂ ਕਹਿ ਰਹੇ ਆ।